ਐਮਡੀ ਪੀਆਰਟੀਸੀ ਮੁਰਦਾਬਾਦ, ਟਰਾਂਸਪੋਰਟ ਮੰਤਰੀ ਮੁਰਦਾਬਾਦ। ਇੱਕੀ ਤੁੱਕੀ ਚੱਕ ਦਿਆਂਗੇ।
ਪੰਜਾਬ ਦੇ ਵਿੱਚ ਰੋਡਵੇਜ਼ ਕਰਮਚਾਰੀਆਂ ਦੀ ਹੜਤਾਲ ਹੁਣ ਤੀਜੇ ਦਿਨ ਦੇ ਵਿੱਚ ਪਹੁੰਚ ਗਈ ਹੈ। ਲਗਾਤਾਰ ਤਿੰਨ ਦਿਨ ਤੋਂ ਹੜਤਾਲ ਤੇ ਬੈਠੇ ਕੱਚੇ ਕਰਮਚਾਰੀਆਂ ਦੇ ਵੱਲੋਂ ਆਪਣੀਆਂ ਮੰਗਾਂ ਦੇ ਲਈ ਸਰਕਾਰ ਦੇ ਵਿਰੁੱਧ ਰੋਸ ਪ੍ਰਦਰਸ਼ਨ ਜਿਹੜਾ ਉਹ ਕੀਤਾ ਜਾ ਰਿਹਾ ਹੈ। ਤਾਂ ਬੀਤੇ ਤਿੰਨ ਦਿਨ ਤੋਂ ਕੱਚੇ ਕਾਮੇ ਜਿਹੜੇ ਨੇ ਹੜਤਾਲ ਤੇ ਬੈਠੇ ਹੋਏ ਨੇ। ਲਗਾਤਾਰ ਉਹਨਾਂ ਵੱਲੋਂ ਮੰਗ ਕੀਤੀ ਜਾ ਰਹੀ ਹੈ ਕਿ ਕਿਲੋਮੀਟਰ ਸਕੀਮ ਨੂੰ ਰੱਦ ਕੀਤਾ ਜਾਵੇ। ਕਿਲੋਮੀਟਰ ਸਕੀਮ ਦੇ ਨਾਲ ਜਿਹੜਾ ਰੋਡਵੇਜ਼ ਨੂੰ ਭਾਰੀ ਨੁਕਸਾਨ ਹੋ ਸਕਦਾ ਹੈ। ਦੂਜੇ ਪਾਸੇ ਕੱਚੇ ਕਰਮਚਾਰੀਆਂ ਦੇ ਵੱਲੋਂ ਇਹ ਵੀ ਮੰਗ ਹੁਣ ਕੀਤੀ ਜਾ ਰਹੀ ਹੈ ਕਿ ਉਨੱਤੀ ਨਵੰਬਰ ਨੂੰ ਜਿਨ੍ਹਾਂ ਅਸੀਂ ਕਹਿ ਸਕਦੇ ਹਾਂ ਕਿ ਕੱਚੇ ਕਰਮਚਾਰੀਆਂ ਨੂੰ ਸਸਪੈਂਡ ਕੀਤਾ ਗਿਆ ਜਾਂ ਜਿਨ੍ਹਾਂ ਖਿਲਾਫ ਕਾਰਵਾਈ ਕੀਤੀ ਗਈ ਹੈ, ਉਹਨਾਂ ਨੂੰ ਵੀ ਬਹਾਲ ਕੀਤਾ ਜਾਵੇ। ਇਹ ਵੀ ਮੰਗ ਜਿਹੜੀ ਆ ਹੁਣ ਕਰਮਚਾਰੀਆਂ ਦੇ ਵੱਲੋਂ ਕੀਤੀ ਜਾ ਰਹੀ ਹੈ। ਤਾਂ ਬੀਜੇ ਬੀਤੇ ਕੁਝ ਦਿਨ ਪਹਿਲਾਂ ਟਕਰਾਅ ਵੀ ਦੇਖਣ ਨੂੰ ਮਿਲਿਆ ਸੀਗਾ। ਪੰਜਾਬ ਪੁਲਿਸ ਦੇ ਵੱਲੋਂ ਹਿਰਾਸਤ ਦੇ ਵਿੱਚ ਵੀ ਕਈ ਕਰਮਚਾਰੀ ਲੈ ਲਏ ਗਏ ਸੀਗੇ ਜੋ ਆਪਣਾ ਵਿਰੋਧ ਪ੍ਰਦਰਸ਼ਨ ਕਰ ਰਹੇ ਸੀਗੇ। ਤਾਂ ਹੁਣ ਵੀ ਤਸਵੀਰਾਂ ਸਾਹਮਣੇ ਆ ਰਹੀਆਂ ਨੇ, ਜਿੱਥੇ ਜਲੰਧਰ ਤੋਂ ਤਸਵੀਰਾਂ ਸਾਹਮਣੇ ਆਈਆਂ ਨੇ, ਜਿੱਥੇ ਕੱਚੇ ਕਰਮਚਾਰੀ ਨੇ ਜਿਹੜੇ ਨੇ ਉਹਨਾਂ ਵੱਲੋਂ ਬੱਸ ਦੇ ਅੰਦਰ ਪ੍ਰਾਈਵੇਟ ਬੱਸਾਂ ਦੀ ਐਂਟਰੀ ਰੋਕ ਦਿੱਤੀ ਗਈ ਹੈ। ਤਾਂ ਤਣਾਅ ਵਾਲਾ ਮਾਹੌਲ ਵੀ ਕਿਤੇ ਨਾ ਕਿਤੇ ਬਣਿਆ ਹੋਇਆ। ਦੱਸ ਦਈਏ ਕਿ ਅੱਜ ਟਰਾਂਸਪੋਰਟ ਮੰਤਰੀ ਦੇ ਨਾਲ ਮੀਟਿੰਗ ਵੀ ਜਿਹੜਾ ਕੱਚੇ ਕਾਮਿਆਂ ਦੀ ਹੋਣ ਜਾ ਰਹੀ ਹੈ, ਜਿਸ ਦੌਰਾਨ ਕਈ ਅਹਿਮ ਫੈਸਲੇ ਵੀ ਲਏ ਜਾ ਸਕਦੇ ਨੇ। ਇਸ ਮੀਟਿੰਗ ਤੋਂ ਬਾਅਦ ਦੇਖਣਾ ਇਹ ਹੋਵੇਗਾ ਕਿ ਆਖਿਰਕਾਰ ਸਰਕਾਰ ਦਾ ਕੀ ਰੁਖ ਰਹਿੰਦਾ, ਸਰਕਾਰ ਇਸ ਮੀਟਿੰਗ ਨੂੰ ਲੈ ਕੇ ਕੀ ਕੁਝ ਜਿਹੜਾ ਹੱਲ ਨਿਕਾਲਦੀ ਹੈ, ਕਿਉਂਕਿ ਲੰਮੇ ਸਮੇਂ ਤੋਂ ਨੁਕਸਾਨ ਜਿਹੜਾ ਕਿਤੇ ਨਾ ਕਿਤੇ ਉਹ ਲੋਕਾਂ ਦਾ ਵੀ ਹੋ ਰਿਹਾ। ਜੋ ਲੋਕ ਅਕਸਰ ਸਰਕਾਰੀ ਬੱਸਾਂ ਦੇ ਵਿੱਚ ਸਫ਼ਰ ਕਰਦੇ ਨੇ ਤਾਂ ਉਹਨਾਂ ਲੋਕਾਂ ਨੂੰ ਵੀ ਕਾਫੀ ਦਿੱਕਤਾਂ ਦਾ ਸਾਹਮਣਾ ਜਿਹੜਾ ਕਰਨਾ ਪੈ ਰਿਹਾ। ਤਾਂ ਇਸੇ ਵਿਚਾਲੇ ਸੀਐਮ ਮਾਨ ਹੋਰਾਂ ਦਾ ਬਿਆਨ ਵੀ ਇੱਕ ਸਾਹਮਣੇ ਆਇਆ ਸੀਗਾ। ਉਹਨਾਂ ਵੱਲੋਂ ਇਹ ਗੱਲ ਕਹੀ ਗਈ ਸੀਗੀ ਕਿ ਕੱਚੇ ਕਾਮਿਆਂ ਨੂੰ ਕੋਈ ਵੀ ਨੁਕਸਾਨ ਜਿਹੜਾ ਨਹੀਂ ਹੋਣ ਦਿੱਤਾ ਜਾਵੇਗਾ, ਸਰਕਾਰ ਉਹਨਾਂ ਦੇ ਨਾਲ ਖੜੀ ਆ। ਤਾਂ ਸਰਕਾਰ ਦੇਖੇਗੀ ਕਿ ਆਖਿਰਕਾਰ ਕੀ ਕੁਝ ਹੋਣਾ ਚਾਹੀਦਾ, ਕਿੰਨੀਆਂ ਮੰਗਾਂ ਮੰਨਣੀਆਂ ਨੇ ਜਾਂ ਕਿਹੜੀਆਂ ਮੰਗਾਂ ਤੇ ਵਿਚਾਰ ਕਰਨਾ ਚਾਹੀਦਾ। ਤਾਂ ਉੱਥੇ ਹੀ ਕਿਲੋਮੀਟਰ ਸਕੀਮ ਦਾ ਵੀ ਸੀਐਮ ਮਾਨ ਨੇ ਸੱਚ ਦੱਸਿਆ। ਸੀਐਮ ਮਾਨ ਦੇ ਵੱਲੋਂ ਇਹ ਗੱਲ ਕਹੀ ਗਈ ਹੈ ਕਿ ਕਿਲੋਮੀਟਰ ਸਕੀਮ ਦੇ ਨਾਲ ਸਰਕਾਰੀ ਖਜ਼ਾਨੇ ਨੂੰ ਕੋਈ ਵੀ ਨੁਕਸਾਨ ਜਿਹੜਾ ਨਹੀਂ ਹੋਣ ਵਾਲਾ, ਉਲਟਾ ਫਾਇਦਾ ਹੀ ਇਸ ਸਕੀਮ ਦੇ ਨਾਲ ਜਿਹੜਾ ਸਰਕਾਰ ਨੂੰ ਹੋਵੇਗਾ। ਤਾਂ ਪੀਆਰਟੀਸੀ ਮੁਲਾਜ਼ਮਾਂ ਨੂੰ ਸੀਐਮ ਮਾਨ ਨੇ ਸੱਦਾ ਵੀ ਦਿੱਤਾ। ਸੀਐਮ ਮਾਨ ਨੇ ਕਿਹਾ ਕਿ ਤੁਸੀਂ ਮੇਰੇ ਨਾਲ ਬੈਠ ਕੇ ਗੱਲ ਕਰੋ, ਗੱਲਬਾਤ ਕਰੋ, ਲੋਕਾਂ ਨੂੰ ਤੰਗ ਪਰੇਸ਼ਾਨ ਨਾ ਕਰੋ, ਕਿਉਂਕਿ ਤੁਹਾਡੀ ਇਸ ਹੜਤਾਲ ਦੇ ਨਾਲ ਲੋਕ ਤੰਗ ਪਰੇਸ਼ਾਨ ਹੋ ਰਹੇ ਨੇ। ਤਾਂ ਇਹ ਗੱਲ ਸੀਐਮ ਮਾਨ ਹੋਰਾਂ ਦੇ ਵੱਲੋਂ ਕਹੀ ਗਈ ਹੈ। ਤਾਂ ਕੀ ਕੁਝ ਕਹਿਣਾ ਹੈ ਸੀਐਮ ਮਾਨ ਦੇ ਵੱਲੋਂ ਜਿਹੜੇ ਕਾਮੇ ਹੜਤਾਲ ਤੇ ਬੈਠੇ ਹੋਏ ਨੇ ਉਹਨਾਂ ਦੇ ਲਈ, ਇੱਕ ਵਾਰ ਉਹ ਵੀ ਸੁਣ ਲਵੋ।
ਦੇਖੋ, ਪੁਰਾਣੀਆਂ ਸਰਕਾਰਾਂ ਨੇ ਜੋ ਕਿ ਕੀਤਾ ਹੋਇਆ, ਉਹਦੇ ਹੁਣ ਨਤੀਜੇ ਆ ਰਹੇ ਨੇ। ਉਹਨਾਂ ਨੇ ਕੱਚੇ ਕਾਮੇ ਭਰਤੀ ਕਰ ਲਏ, ਨਾ ਉਹਨਾਂ ਬਾਰੇ ਕੋਈ ਨੋਟੀਫਿਕੇਸ਼ਨ ਇਸ ਤਰ੍ਹਾਂ ਜਾਰੀ ਹੋਇਆ ਵੀ ਇਹ ਕਦੋਂ ਤੱਕ ਰਹਿਣਗੇ, ਕਿੰਨੀ ਇਹਨਾਂ ਦੀ ਤਨਖਾਹ ਹੋਊਗੀ, ਕਿੰਨਾ ਇਹਨਾਂ ਦਾ ਡਿਊਟੀ ਪੀਰੀਅਡ ਹੋਊਗਾ। ਜੋ ਉਦੋਂ ਕੱਚ ਘਰੜ ਕਹਿਣਾ ਜਿਹਨੂੰ ਪੰਜਾਬੀ 'ਚ, ਕੱਚ ਘਰੜ 'ਚ ਕਰ ਗਏ ਵੀ ਕੋਈ ਗੱਲ ਨਹੀਂ, ਕੀ ਫਰਕ ਪੈਂਦਾ, ਆਪਾਂ ਕਿਹੜਾ ਦੁਬਾਰੇ ਆਉਣਾ, ਇੱਕ ਵਾਰੀ ਕਰ ਲਓ। ਮੈਂ ਨਹੀਂ ਚਾਹੁੰਦਾ ਕਿਸੇ ਦੇ ਇੱਕ ਚੁੱਲ੍ਹੇ ਦੀ ਅੱਗ ਬੁਝੇ। ਅਸੀਂ ਸਾਰੇ ਪੀਆਰਟੀਸੀ ਦੇ ਮੁਲਾਜ਼ਮਾਂ ਨਾਲ ਵੀ ਗੱਲਬਾਤ ਦੇ ਵਿੱਚ ਆ। ਕਿਸੇ ਦਾ ਕੋਰਟ 'ਚ ਕੇਸ ਚੱਲਦਾ, ਕਿਸੇ ਦੀ ਪੀਆਈਐਲ ਪਈ ਹੋਈ ਹੈ, ਕਿਸੇ ਦਾ ਕੋਈ ਟੈਕਨੀਕਲ ਇਸ਼ੂ ਹੈ। ਐਡਵੋਕੇਟ ਜਨਰਲ ਨਾਲ ਵੀ ਹਰ ਰੋਜ਼ ਮੀਟਿੰਗ ਹੁੰਦੀ ਹੈ ਤੇ ਅਸੀਂ ਉਹਨਾਂ ਸਾਰਿਆਂ ਦਾ ਮਸਲਾ ਜਿਹੜਾ ਉਹ ਹੱਲ ਕਰਾਂਗੇ, ਬਹਿ ਕੇ ਹੱਲ ਕਰਾਂਗੇ। ਮੈਂ ਉਹਨਾਂ ਨੂੰ ਬੇਨਤੀ ਕਰਦਾ ਕਿ ਲੋਕਾਂ ਨੂੰ ਪਰੇਸ਼ਾਨ ਕਰਨ ਵਾਲੇ ਤਰੀਕੇ ਜਿਹੜੇ ਨੇ ਉਹ ਚੰਗੇ ਨਹੀਂ ਹੈਗੇ ਤੇ ਉਹ ਉਹ ਵਧੀਆ ਤਰੀਕੇ ਨਾਲ ਗੱਲਬਾਤ ਕਰਨ ਟੇਬਲ ਤੇ ਬਹਿ ਕੇ, ਜ਼ਰੂਰ ਉਹਨਾਂ ਦਾ ਹੱਲ ਹੋਊਗਾ, ਕੋਈ ਐਸੀ ਗੱਲ ਨਹੀਂ। ਮੈਂ ਖੁਦ ਪਿੰਡਾਂ 'ਚ ਆਇਆ ਹੋਇਆ, ਮੈਨੂੰ ਪਤਾ ਹੈ ਨੌਕਰੀ ਇੱਕੋ ਵਾਰੀ ਮਿਲਦੀ ਹੈ, ਦੁਬਾਰਾ ਹੁਣ ਜੇ ਨਹੀਂ ਜੇ ਨਿਕਲ ਜਾਣਗੇ ਕਿੱਥੇ ਜਾਣਗੇ ਉਹ? ਉਮਰ ਹੀ ਇੰਨੀਆਂ ਹੋ ਗਈਆਂ, ਕਿਸੇ ਹੋਰ ਜੌਬ ਵਾਸਤੇ ਵੀ ਅਪਲਾਈ ਨਹੀਂ ਕਰ ਸਕਦੇ। ਸੋ ਮੈਂ ਉਹਨਾਂ ਦੀਆਂ ਜਿਹੜੀਆਂ ਸਮਾਜਿਕ, ਆਰਥਿਕ, ਘਰੇਲੂ ਸਮੱਸਿਆਵਾਂ ਨੂੰ ਸਮਝਦਾ। ਸੋ ਲੋਕਾਂ ਨੂੰ ਕੋਈ ਦਿੱਕਤ ਨਾ ਆਵੇ ਬਸ ਇਸ ਕਿਸਮ ਦਾ। ਬਾਕੀ ਡੈਮੋਕ੍ਰੈਟਿਕ ਰਾਈਟ ਹੈ ਹਰੇਕ ਦਾ ਕਿ ਉਹ ਆਪਣੇ ਹੱਕਾਂ ਵਾਸਤੇ, ਆਪਣੇ ਹੱਕਾਂ ਹੱਕੀ ਮੰਗਾਂ ਨੂੰ ਸਰਕਾਰਾਂ ਤੱਕ ਪਹੁੰਚਾਉਣ ਵਾਸਤੇ ਤਰੀਕਾ ਅਪਣਾ ਸਕਦਾ, ਪਰ ਲੋਕਾਂ ਨੂੰ ਤੰਗ ਕਰਨ ਵਾਲਾ ਤਰੀਕਾ ਨਾ ਅਪਣਾਵੇ। ਦੇਖੋ ਜੀ, ਜਿਹੜੇ ਕਾਨੂੰਨ ਨੇ ਟਰਾਂਸਪੋਰਟ ਡਿਪਾਰਟਮੈਂਟ ਦੇ, ਉਹਨਾਂ ਮੁਤਾਬਕ ਅਸੀਂ ਬਹੁਤ ਸਾਰੀਆਂ ਇਹਨਾਂ ਦੇ ਬੱਸਾਂ ਦੇ ਕੈਂਸਲ ਕੀਤੇ ਨੇ ਪਰਮਿਟ, ਜਿਹੜੇ ਤੀਹ ਤੀਹ ਕਿਲੋਮੀਟਰ ਬਾਅਦ ਇਹਨਾਂ ਨੇ ਵਧਾ ਰੱਖੇ ਸੀ, ਤੀਹ ਕਿਲੋਮੀਟਰ ਇੱਥੇ, ਫਿਰ ਅੱਗੇ, ਫਿਰ ਅੱਗੇ, ਫਿਰ ਅੱਗੇ। ਸਾਡੇ ਲਈ ਕੋਈ ਔਰਬਿਟ, ਕੋਈ ਨਿਊਦੀਪ, ਕੋਈ ਪ੍ਰਾਈਵੇਟ ਬੱਸ ਸਾਡਾ ਨਾ ਤਾਂ ਭਾਈ ਭਤੀਜਾਵਾਦ ਹੈ, ਨਾ ਅਸੀਂ ਆਪ ਪੈਸੇ ਲੈਂਦੇ ਹਾਂ। ਅਸੀਂ ਚਾਹੁੰਦੇ ਹਾਂ ਕਿ ਹੁਣ ਸਰਕਾਰ ਬੱਸਾਂ ਪਾਊਗੀ ਨਵੀਆਂ, ਨੌ ਸੌ ਦੇ ਕਰੀਬ ਬੱਸਾਂ Punjab Roadways ਦੀ ਫਲੀਟ 'ਚ ਸ਼ਾਮਲ ਹੋਣਗੀਆਂ, ਸ਼ਾਨਦਾਰ ਬੱਸਾਂ ਪਾਵਾਂਗੇ ਤਾਂ ਕਿ ਅਪਡੇਟ, ਕਿਉਂਕਿ ਜ਼ਮਾਨਾ ਬਦਲ ਰਿਹਾ, ਐਨਰਜੀ ਦਾ ਜ਼ਮਾਨਾ ਬਦਲ ਰਿਹਾ, ਉਹਦੇ ਮੁਤਾਬਕ ਹੀ ਅਪਡੇਟਡ ਬੱਸਾਂ ਹੋਣਗੀਆਂ ਤਾਂ ਕਿ ਅਗਲੇ ਵੀਹ ਪੱਚੀ ਸਾਲ ਲੋੜ ਨਾ ਪਵੇ। ਤਾਂ ਇਸ ਕਰਕੇ ਸਾਡੇ ਵੱਲੋਂ ਪੰਜਾਬ ਦੇ ਖਜ਼ਾਨੇ ਨੂੰ ਇੱਕ ਰੁਪਈਏ ਦੀ ਵੀ ਹਾਨੀ ਪਹੁੰਚਾਉਣ ਦੀ ਕੋਈ ਨਾ ਮਨਸ਼ਾ ਹੈ, ਨਾ ਇੱਛਾ ਹੈ ਤੇ ਨਾ ਹੀ ਅਸੀਂ ਕਰਾਂਗੇ। ਮੈਂ ਕੁਰਾਲੀ ਵਾਲੇ ਬੱਸ ਅੱਡੇ ਤੇ ਖੜਿਆ ਸੀ ਅੱਜ, ਸੱਚੀ ਮੁੱਚੀ ਅੱਧਾ ਪੌਣਾ ਘੰਟਾ ਬੱਸ ਨਹੀਂ ਆਈ। ਪਹਿਲਾਂ ਤਾਂ ਚਾਰ ਕੁ ਬੰਦੇ ਖੜੇ ਸੀ ਉੱਥੇ, ਬਾਅਦ ਚ ਥੋੜਾ ਜ਼ਿਆਦਾ ਹੋ ਗਏ ਤੇ ਜਦੋਂ ਬੱਸ ਆਈ ਤਾਂ ਉਹ ਚੋਂ ਬਹਿ ਕੇ ਮੈਂ ਡੀਸੀ ਰੋਪੜ ਨੂੰ ਬੁਲਾ ਕੇ ਕਿਹਾ ਕਿ ਭਾਵੇਂ ਕੁਰਾਲੀ ਤੋਂ ਹੀ ਚਲਾਈਆਂ ਜਾਣ, ਭਾਵੇਂ ਲੋਕਲ ਜਿਹੜੇ, ਕਿਉਂਕਿ ਉਹਨਾਂ ਨੇ ਲੋਕਲ ਜਾਣਾ ਸੀਗਾ, ਕਿਸੇ ਨੇ ਭੱਠਾ ਸਾਹਿਬ ਜਾਣਾ ਸੀ ਮੱਥਾ ਟੇਕਣ, ਕਿਸੇ ਨੇ ਰੋਪੜ ਜਾਣਾ ਸੀ, ਕੋਈ ਦਰਬਾਰ ਸਾਹਿਬ ਵਾਲੇ ਵੀ ਸੀਗੇ, ਲੰਬੇ ਰੂਟ ਵਾਲੇ ਵੀ ਸੀਗੇ, ਤੇ ਕੋਈ ਦਿੱਕਤ ਨਾ ਆਵੇ। ਮੈਂ ਇਸੇ ਕਰਕੇ ਕਹਿਣਾ ਜਿਹੜੇ ਪੀਆਰਟੀਸੀ ਵਾਲੇ ਸਾਡੇ ਭਰਾ ਨੇ ਕਿ ਕਿਸੇ ਨੇ ਮੱਥਾ ਟੇਕਣ ਜਾਣਾ, ਕਿਸੇ ਦੀ ਸੁੱਖਣਾ ਪੂਰੀ ਹੋ ਗਈ, ਕਿਸੇ ਨੇ ਸੁੱਖਣਾ ਸੁੱਖਣ ਜਾਣਾ, ਤੇ ਉਹਦੇ ਵਿੱਚ ਹੀ ਤੁਹਾਡੀਆਂ ਦੁਆਵਾਂ ਜਿਹੜੀਆਂ ਨੇ ਉਹ ਛੁਪੀਆਂ ਹੋਈਆਂ ਨੇ। ਆਪਣੀ ਯੂਨੀਅਨ ਦੇ ਜਿਹੜੇ ਕਰਤਾ ਧਰਤਾ ਨੇ, ਪ੍ਰਬੰਧਕ ਨੇ, ਉਹਨਾਂ ਨੂੰ ਸਾਡੇ ਕੋਲੇ ਭੇਜੋ, ਗੱਲਬਾਤ ਹਾਜ਼ਰ, ਹਰ ਵਕਤ ਹਾਜ਼ਰ, ਬਣਦਾ ਹੱਕ ਵੀ ਮਿਲੂਗਾ, ਪਰ ਕੋਈ ਲੋਕਾਂ ਨੂੰ ਤੰਗ ਪਰੇਸ਼ਾਨ ਕਰਨ ਵਾਲਾ ਕੋਈ ਇਸ ਤਰ੍ਹਾਂ ਦਾ ਕਦਮ ਨਾ ਉਠਾਵੇ।
ਹਾਲਾਂਕਿ ਦੂਜੇ ਪਾਸੇ ਪ੍ਰਦਰਸ਼ਨਕਾਰੀਆਂ ਵੱਲੋਂ ਇਹ ਗੱਲ ਕਹੀ ਗਈ ਹੈ ਕਿ ਸਰਕਾਰ ਉਹਨਾਂ ਦੇ ਹਿੱਤਾਂ ਨੂੰ ਨਜ਼ਰ ਅੰਦਾਜ਼ ਕਰ ਰਹੀ ਹੈ, ਸਰਕਾਰ ਵੱਲੋਂ ਉਹਨਾਂ ਦੀਆਂ ਮੰਗਾਂ ਨਹੀਂ ਮੰਨੀਆਂ ਜਾ ਰਹੀਆਂ। ਦੂਜੇ ਪਾਸੇ ਅੱਜ ਕੁਝ ਸਮੇਂ ਦੇ ਬਾਅਦ ਟਰਾਂਸਪੋਰਟ ਮੰਤਰੀ ਦੇ ਨਾਲ ਕੱਚੇ ਕਾਮਿਆਂ ਦੀ ਇੱਕ ਮੀਟਿੰਗ ਹੋਣ ਜਾ ਰਹੀ ਹੈ, ਤਾਂ ਮੀਟਿੰਗ ਤੋਂ ਬਾਅਦ ਕਈ ਹੱਲ ਜਿਹੜੇ ਨੇ ਕੱਚੇ ਕਾਮਿਆਂ ਦੇ ਨਿਕਲ ਸਕਦੇ ਨੇ। ਆਪਣੀਆਂ ਮੰਗਾਂ ਨੂੰ ਲੈ ਕੇ ਟਰਾਂਸਪੋਰਟ ਮੰਤਰੀ ਦੇ ਨਾਲ ਅੱਜ ਕੱਚੇ ਕਾਮਿਆਂ ਦੀ ਇੱਕ ਬੈਠਕ ਹੋਵੇਗੀ, ਜਿਸ ਵਿੱਚ ਕੱਚੇ ਕਾਮਿਆਂ ਦੇ ਵੱਲੋਂ, ਰੋਡਵੇਜ਼ ਦੇ ਕੱਚੇ ਕਾਮਿਆਂ ਦੇ ਵੱਲੋਂ ਆਪਣੀਆਂ ਮੰਗਾਂ ਸਰਕਾਰ ਦੇ ਸਾਹਮਣੇ ਰੱਖੀਆਂ ਜਾਣਗੀਆਂ। ਪਰ ਕਿਹਨਾਂ ਮੰਗਾਂ ਨੂੰ ਮੰਨਿਆ ਜਾਵੇਗਾ ਜਾਂ ਨਹੀਂ ਮੰਨਿਆ ਜਾਵੇਗਾ, ਇਹ ਜੋ ਵੀ ਕੁਝ ਹੈ ਇਹ ਸਰਕਾਰ ਦੇ ਹੱਥ ਵਿੱਚ ਹੈ। ਤਾਂ ਸਰਕਾਰ ਇਸ ਇਹਨਾਂ ਮੰਗਾਂ ਨੂੰ ਲੈ ਕੇ ਕੀ ਕੁਝ ਹੱਲ ਨਿਕਾਲਦੀ ਹੈ ਕੁਝ ਸਮੇਂ ਦੇ ਵਿੱਚ ਇਹ ਵੀ ਸਾਫ਼ ਹੋ ਜਾਵੇਗਾ। ਪਰ ਕੀ ਕੁਝ ਮੰਗਾਂ ਰੱਖੀਆਂ ਗਈਆਂ ਨੇ ਕੱਚੇ ਕਾਮਿਆਂ ਦੇ ਵੱਲੋਂ, ਇੱਕ ਵਾਰ ਤੁਸੀਂ ਉਹ ਵੀ ਸੁਣ ਲਵੋ।
ਤੇ ਇਹ ਜੋ ਮਹਿਕਮਾ ਹੈ ਆਪਣੇ ਪੰਜਾਬ ਸਰਕਾਰ ਵੱਲੋਂ ਪੀਆਰਟੀਸੀ ਵਿੱਚ ਕਿਲੋਮੀਟਰ ਸਕੀਮ ਬੱਸਾਂ ਪਾਉਣ ਦਾ ਜੋ ਟੈਂਡਰ ਲੈ ਕੇ ਆ ਰਹੀ ਹੈ, ਤੇ ਅਸੀਂ ਇਹਦਾ ਸਖਤ ਵਿਰੋਧ ਕਰਦੇ ਹਾਂ, ਕਿਉਂਕਿ ਇਹ ਪ੍ਰਾਈਵੇਟ ਬੱਸਾਂ, ਨਿੱਜੀ ਘਰਾਣਿਆਂ ਦੀਆਂ ਬੱਸਾਂ ਤੇ ਪੀਆਰਟੀਸੀ Punjab Roadways ਤੇ ਖੋਰਾ ਲਾਉਣ ਵਾਲੀਆਂ ਗੱਲਾਂ, ਤੇ ਜਿਹਦਾ ਹੀ ਸਖਤ ਵਿਰੋਧ ਕਰਦੇ, ਇਸ ਕਰਕੇ ਅਸੀਂ ਗੇਟ ਬੰਦ ਕੀਤਾ ਸੀ ਤੇ ਅੱਜ ਧਰਨੇ ਤੇ ਬੈਠੇ ਹਾਂ। ਇਸ ਕਰਕੇ ਅਸੀਂ ਇਹ ਸਾਰਾ ਪ੍ਰਦਰਸ਼ਨ ਕੀਤਾ ਜਾ ਰਿਹਾ।
ਅ, ਪੁਲਿਸ ਨੇ ਸਖਤੀ ਦਿਖਾਈ ਹੈ?
ਪੁਲਿਸ ਨੇ ਸਖਤੀ ਦਿਖਾਈ ਹੈ ਸਾਨੂੰ। ਅਸੀਂ ਜੋ ਉੱਥੇ ਗੇਟ ਬੰਦ ਕਰਕੇ ਪ੍ਰਦਰਸ਼ਨ ਕਰ ਰਹੇ ਸੀ, ਸਾਨੂੰ ਚੱਕਣ ਦੀ ਕੋਸ਼ਿਸ਼ ਕੀਤੀ ਗਈ ਹੈ ਤੇ ਸਾਨੂੰ ਜ਼ਬਰਦਸਤੀ ਖਦੇੜਿਆ ਗਿਆ।
ਅੱਛਾ।
ਇਸ ਕਰਕੇ ਤੋਂ ਬਾਅਦ ਅਸੀਂ ਆਪਣਾ ਗੇਟ ਤੇ ਆ ਕੇ ਬੈਠੇ ਹਾਂ, ਆਪਣਾ ਵਿਰੋਧ ਪ੍ਰਦਰਸ਼ਨ ਕਰ ਰਹੇ ਹਾਂ।
ਅੱਛਾ, ਕਿੰਨੇ ਕੁ ਲੋਕ ਹਿਰਾਸਤ ਚ ਲਏ ਗਏ ਨੇ?
ਤੇ ਰਾਤ ਵਿੱਚ ਸਾਡੇ ਤੀਹ ਤੋਂ ਪੈਂਤੀ ਜਿਹੜੇ ਵੀ ਜੋ ਵੀ ਸੂਬਾ ਆਗੂ ਹਨ ਪੰਜਾਬ 'ਚ, ਜੋ ਵੀ ਸਤਾਈ ਡਿਪੂ ਜਿੰਨੇ ਵੀ ਪ੍ਰਧਾਨ ਹਨ, ਸਭ ਨੂੰ ਨਜ਼ਰਬੰਦ ਘਰਾਂ ਵਿੱਚ ਕੀਤਾ ਗਿਆ ਤੇ ਹਿਰਾਸਤ ਵਿੱਚ ਵੀ ਲਏ ਗਏ ਹਨ। ਸਭ ਦੇ ਘਰੇ ਕੱਲ੍ਹ ਰਾਤ ਤੋਂ ਹੀ ਪੁਲਿਸ ਆ ਕੇ ਬੈਠ ਗਈ, ਕਈਆਂ ਨੂੰ ਥਾਣੇ ਵਿੱਚ ਵੀ ਲੈ ਗਈ ਚੱਕ ਕੇ।
ਅ, ਸੰਘਰਸ਼ ਦੀ ਰਣਨੀਤੀ ਕੀ ਹੈ?
ਰਣਨੀਤੀ ਸੰਘਰਸ਼ ਦੀ ਵੀ ਜੋ ਵੀ ਸਾਡੀਆਂ ਭਰਾਤਰੀ ਜਥੇਬੰਦੀਆਂ ਨੇ, ਜੋ ਵੀ ਅੱਗੇ ਆਉਣ ਵਾਲਾ ਸਮਾਂ ਜਿਨ੍ਹਾਂ ਦੇ ਨਾਲ ਸਾਡੀਆਂ ਜਿਨ੍ਹਾਂ ਦੇ ਮੁੱਦੇ ਸਾਂਝੇ ਨੇ ਤੇ ਭਾਈਵਾਲਤਾ ਹੈ, ਉਹ ਸਾਡੇ ਨਾਲ ਖੜਨਗੀਆਂ ਆ ਕੇ, ਤੇ ਜੋ ਵੀ ਸੰਘਰਸ਼ ਹੋਊਗਾ ਅੱਗੇ ਤਿੱਖੇ ਤੋਂ ਤਿੱਖਾ ਸੰਘਰਸ਼ ਕਰਾਂਗੇ, ਚਾਹੇ ਉਹ ਰੋਡ ਬਲਾਕ ਹੋਣ ਜਾਂ ਕੋਈ ਵੀ ਸੰਘਰਸ਼ ਹੋਵੇ, ਇਹ ਤੋਂ ਬਾਅਦ ਵਧਵਾਂ ਐਕਸ਼ਨ ਹੋਊਗਾ ਜੀ।
ਹਾਲਾਂਕਿ ਇਸ ਸਭ ਵਿਚਾਲੇ ਕੱਚੇ ਕਰਮਚਾਰੀਆਂ ਦਾ ਕਹਿਣਾ ਹੈ ਕਿ ਸਰਕਾਰ ਬਹੁਤ ਮਹਿੰਗਾ ਟੈਂਡਰ ਜਾਰੀ ਕਰ ਰਹੀ ਹੈ। ਕਿਲੋਮੀਟਰ ਸਕੀਮ ਦੇ ਤਹਿਤ ਬੱਸ ਡਰਾਈਵਰ ਮਾਲਕ ਦੀ ਮਲਕੀਅਤ ਹੋਵੇਗਾ, ਜਿਸ ਨਾਲ ਹੌਲੀ-ਹੌਲੀ ਸਰਕਾਰੀ ਡਰਾਈਵਰ ਅਹੁਦੇ ਖਤਮ ਹੋ ਜਾਣਗੇ। ਤਾਂ ਇਸ ਟੈਂਡਰ ਦਾ ਵਿਰੋਧ ਕਿਉਂ ਕੀਤਾ ਜਾ ਰਿਹਾ ਹੈ, ਇਸ ਦੇ ਕਰਮਚਾਰੀਆਂ ਦੇ ਕੀ ਕੁਝ ਇਤਰਾਜ਼ ਨੇ, ਤੁਸੀਂ ਉਹ ਵੀ ਸੁਣ ਲਿਆ। ਤਾਂ ਕਈ ਹੈਰਾਨੀਜਨਕ ਤੱਥ ਜਿਹੜੇ ਨੇ ਸਾਹਮਣੇ ਆਏ ਨੇ, ਜਿਸ ਤਰੀਕੇ ਦੇ ਨਾਲ ਤੁਸੀਂ ਹੁਣੇ ਸੁਣਿਆ ਕਿ ਕੁਝ ਕਹਿਣਾ ਹੈ ਕੱਚੇ ਕਰਮਚਾਰੀ ਦਾ, ਜਿਸ ਵੱਲੋਂ ਮੰਗ ਕੀਤੀ ਜਾ ਰਹੀ ਹੈ ਕਿ ਆਖਿਰਕਾਰ ਇਹ ਕਿਲੋਮੀਟਰ ਸਕੀਮ ਕਿਉਂ ਜਿਹੜੀ ਹੈ ਲਾਗੂ ਨਹੀਂ ਹੋਣੀ ਚਾਹੀਦੀ। ਤਾਂ ਸਤਾਈ ਡਿਪੂਆਂ ਦੇ ਵਿੱਚ ਸਤਾਈ ਡਿਪੂਆਂ ਦੇ ਵਿੱਚ ਦਸ ਹਜ਼ਾਰ ਬੱਸ ਸੇਵਾ ਜਿਹੜੀਆਂ ਨੇ ਉਹ ਸੇਵਾ ਤੋਂ ਬਾਹਰ ਨੇ, ਦਸ ਹਜ਼ਾਰ ਬੱਸਾਂ ਸੇਵਾਵਾਂ ਤੋਂ ਬਾਹਰ ਕੀਤੀਆਂ ਹੋਈਆਂ ਨੇ, ਲਗਾਤਾਰ ਬੱਸਾਂ ਬੰਦ ਨੇ। ਤਾਂ ਕਿਤੇ ਨਾ ਕਿਤੇ ਆਮ ਲੋਕਾਂ ਨੂੰ ਵੀ ਮੁਸ਼ਕਿਲਾਂ ਦਾ ਸਾਹਮਣਾ ਜਿਹੜਾ ਕਰਨਾ ਪੈ ਰਿਹਾ, ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ। ਹਾਲਾਂਕਿ ਅੱਜ ਟਰਾਂਸਪੋਰਟ ਮੰਤਰੀ ਦੇ ਨਾਲ ਬੈਠਕ ਤੋਂ ਬਾਅਦ ਕੀ ਕੁਝ ਹੱਲ ਹੁੰਦਾ, ਕਿੰਨੀਆਂ ਮੰਗਾਂ ਮੰਨੀਆਂ ਜਾਂਦੀਆਂ ਨੇ ਜੋ ਕੱਚੇ ਕਰਮਚਾਰੀ ਹੜਤਾਲ ਤੇ ਬੈਠੇ ਹੋਏ ਨੇ, ਕਿਆ ਇਹ ਹੜਤਾਲ ਅੱਜ ਖਤਮ ਹੁੰਦੀ ਹੈ ਜਾਂ ਫਿਰ ਜੇਕਰ ਮੰਗਾਂ ਨਹੀਂ ਮੰਨੀਆਂ ਜਾਂਦੀਆਂ ਤਾਂ ਅੱਗੇ ਹੜਤਾਲ ਕਿੰਨਾ ਸਮਾਂ ਰਹਿਣ ਵਾਲੀ ਹੈ, ਇਹ ਹੁਣ ਆਉਣ ਵਾਲਾ ਸਮਾਂ ਹੀ ਦੱਸੇਗਾ।
ਵੈਰੀ ਗੁੱਡ। ਪੱਗਾਂ ਵੇਖੋ ਰੁਲਦੀਆਂ, ਜੱਟਾਂ ਦੀਆਂ ਪੱਗਾਂ ਰੁਲਦੀਆਂ, ਡਰਾਈਵਰਾਂ ਦੀਆਂ, ਵੀਰਾਂ ਦੀਆਂ। ਮੁਰਦਾਬਾਦ! ਐਮਡੀ ਪੀਆਰਟੀਸੀ ਮੁਰਦਾਬਾਦ! ਟਰਾਂਸਪੋਰਟ ਮੰਤਰੀ ਮੁਰਦਾਬਾਦ! ਇੱਕੀ ਤੁੱਕੀ ਚੱਕ ਦਿਆਂਗੇ।
ਪੰਜਾਬ ਦੇ ਵਿੱਚ ਰੋਡਵੇਜ਼ ਕਰਮਚਾਰੀਆਂ ਦੀ ਹੜਤਾਲ ਹੁਣ ਤੀਜੇ ਦਿਨ ਦੇ ਵਿੱਚ ਪਹੁੰਚ ਗਈ ਹੈ। ਲਗਾਤਾਰ ਤਿੰਨ ਦਿਨ ਤੋਂ ਹੜਤਾਲ ਦੇ ਬੈਠੇ ਕੱਚੇ ਕਰਮਚਾਰੀਆਂ ਦੇ ਵੱਲੋਂ ਆਪਣੀਆਂ ਮੰਗਾਂ ਦੇ ਲਈ ਸਰਕਾਰ ਦੇ ਵਿਰੁੱਧ ਰੋਸ ਪ੍ਰਦਰਸ਼ਨ ਜਿਹੜਾ ਉਹ ਕੀਤਾ ਜਾ ਰਿਹਾ ਹੈ। ਤਾਂ ਬੀਤੇ ਤਿੰਨ ਦਿਨ ਤੋਂ ਕੱਚੇ ਕਾਮੇ ਜਿਹੜੇ ਨੇ ਹੜਤਾਲ ਤੇ ਬੈਠੇ ਹੋਏ ਨੇ। ਲਗਾਤਾਰ ਉਹਨਾਂ ਵੱਲੋਂ ਮੰਗ ਕੀਤੀ ਜਾ ਰਹੀ ਹੈ ਕਿ ਕਿਲੋਮੀਟਰ ਸਕੀਮ ਨੂੰ ਰੱਦ ਕੀਤਾ ਜਾਵੇ। ਕਿਲੋਮੀਟਰ ਸਕੀਮ ਦੇ ਨਾਲ ਜਿਹੜਾ ਰੋਡਵੇਜ਼ ਨੂੰ ਭਾਰੀ ਨੁਕਸਾਨ ਹੋ ਸਕਦਾ ਹੈ। ਦੂਜੇ ਪਾਸੇ ਕੱਚੇ ਕਰਮਚਾਰੀਆਂ ਦੇ ਵੱਲੋਂ ਇਹ ਵੀ ਮੰਗ ਹੁਣ ਕੀਤੀ ਜਾ ਰਹੀ ਹੈ ਕਿ ਉਨੱਤੀ ਨਵੰਬਰ ਨੂੰ ਜਿਨ੍ਹਾਂ ਅਸੀਂ ਕਹਿ ਸਕਦੇ ਹਾਂ ਕਿ ਕੱਚੇ ਕਰਮਚਾਰੀਆਂ ਨੂੰ ਸਸਪੈਂਡ ਕੀਤਾ ਗਿਆ ਜਾਂ ਜਿਨ੍ਹਾਂ ਖਿਲਾਫ ਕਾਰਵਾਈ ਕੀਤੀ ਗਈ ਹੈ ਉਹਨਾਂ ਨੂੰ ਵੀ ਬਹਾਲ ਕੀਤਾ ਜਾਵੇ, ਇਹ ਵੀ ਮੰਗ ਜਿਹੜੀ ਆ ਹੁਣ ਕਰਮਚਾਰੀਆਂ ਦੇ ਵੱਲੋਂ ਕੀਤੀ ਜਾ ਰਹੀ ਹੈ। ਤਾਂ ਬੀਜੇ ਬੀਤੇ ਕੁਝ ਦਿਨ ਪਹਿਲਾਂ ਟਕਰਾਅ ਵੀ ਦੇਖਣ ਨੂੰ ਮਿਲਿਆ ਸੀਗਾ। ਪੰਜਾਬ ਪੁਲਿਸ ਦੇ ਵੱਲੋਂ ਹਿਰਾਸਤ ਦੇ ਵਿੱਚ ਵੀ ਕਈ ਕਰਮਚਾਰੀ ਲੈ ਲਏ ਗਏ ਸੀਗੇ ਜੋ ਆਪਣਾ ਵਿਰੋਧ ਪ੍ਰਦਰਸ਼ਨ ਕਰ ਰਹੇ ਸੀਗੇ। ਤਾਂ ਹੁਣ ਵੀ ਤਸਵੀਰਾਂ ਸਾਹਮਣੇ ਆ ਰਹੀਆਂ ਨੇ, ਜਿੱਥੇ ਜਲੰਧਰ ਤੋਂ ਤਸਵੀਰਾਂ ਸਾਹਮਣੇ ਆਈਆਂ ਨੇ, ਜਿੱਥੇ ਕੱਚੇ ਕਰਮਚਾਰੀ ਨੇ ਜਿਹੜੇ ਨੇ ਉਹਨਾਂ ਵੱਲੋਂ ਬੱਸ ਦੇ ਅੰਦਰ ਪ੍ਰਾਈਵੇਟ ਬੱਸਾਂ ਦੀ ਐਂਟਰੀ ਰੋਕ ਦਿੱਤੀ ਗਈ ਹੈ। ਤਾਂ ਤਣਾਅ ਵਾਲਾ ਮਾਹੌਲ ਵੀ ਕਿਤੇ ਨਾ ਕਿਤੇ ਬਣਿਆ ਹੋਇਆ। ਦੱਸ ਦਈਏ ਕਿ ਅੱਜ ਟਰਾਂਸਪੋਰਟ ਮੰਤਰੀ ਦੇ ਨਾਲ ਮੀਟਿੰਗ ਵੀ ਜਿਹੜਾ ਕੱਚੇ ਕਾਮਿਆਂ ਦੀ ਹੋਣ ਜਾ ਰਹੀ ਹੈ, ਜਿਸ ਦੌਰਾਨ ਕਈ ਅਹਿਮ ਫੈਸਲੇ ਵੀ ਲਏ ਜਾ ਸਕਦੇ ਨੇ। ਇਸ ਮੀਟਿੰਗ ਤੋਂ ਬਾਅਦ ਦੇਖਣਾ ਇਹ ਹੋਵੇਗਾ ਕਿ ਆਖਿਰਕਾਰ ਸਰਕਾਰ ਦਾ ਕੀ ਰੁਖ ਰਹਿੰਦਾ, ਸਰਕਾਰ ਇਸ ਮੀਟਿੰਗ ਨੂੰ ਲੈ ਕੇ ਕੀ ਕੁਝ ਜਿਹੜਾ ਹੱਲ ਨਿਕਾਲਦੀ ਹੈ, ਕਿਉਂਕਿ ਲੰਮੇ ਸਮੇਂ ਤੋਂ ਨੁਕਸਾਨ ਜਿਹੜਾ ਕਿਤੇ ਨਾ ਕਿਤੇ ਉਹ ਲੋਕਾਂ ਦਾ ਵੀ ਹੋ ਰਿਹਾ। ਜੋ ਲੋਕ ਅਕਸਰ ਸਰਕਾਰੀ ਬੱਸਾਂ ਦੇ ਵਿੱਚ ਸਫ਼ਰ ਕਰਦੇ ਨੇ ਤਾਂ ਉਹਨਾਂ ਲੋਕਾਂ ਨੂੰ ਵੀ ਕਾਫੀ ਦਿੱਕਤਾਂ ਦਾ ਸਾਹਮਣਾ ਜਿਹੜਾ ਕਰਨਾ ਪੈ ਰਿਹਾ। ਤਾਂ ਇਸੇ ਵਿਚਾਲੇ ਸੀਐਮ ਮਾਨ ਹੋਰਾਂ ਦਾ ਬਿਆਨ ਵੀ ਇੱਕ ਸਾਹਮਣੇ ਆਇਆ ਸੀਗਾ। ਉਹਨਾਂ ਵੱਲੋਂ ਇਹ ਗੱਲ ਕਹੀ ਗਈ ਸੀਗੀ ਕਿ ਕੱਚੇ ਕਾਮਿਆਂ ਨੂੰ ਕੋਈ ਵੀ ਨੁਕਸਾਨ ਜਿਹੜਾ ਨਹੀਂ ਹੋਣ ਦਿੱਤਾ ਜਾਵੇਗਾ, ਸਰਕਾਰ ਉਹਨਾਂ ਦੇ ਨਾਲ ਖੜੀ ਆ। ਤਾਂ ਸਰਕਾਰ ਦੇਖੇਗੀ ਕਿ ਆਖਿਰਕਾਰ ਕੀ ਕੁਝ ਹੋਣਾ ਚਾਹੀਦਾ, ਕਿੰਨੀਆਂ ਮੰਗਾਂ ਮੰਨਣੀਆਂ ਨੇ ਜਾਂ ਕਿਹੜੀਆਂ ਮੰਗਾਂ ਤੇ ਵਿਚਾਰ ਕਰਨਾ ਚਾਹੀਦਾ। ਤਾਂ ਉੱਥੇ ਹੀ ਕਿਲੋਮੀਟਰ ਸਕੀਮ ਦਾ ਵੀ ਸੀਐਮ ਮਾਨ ਨੇ ਸੱਚ ਦੱਸਿਆ। ਸੀਐਮ ਮਾਨ ਦੇ ਵੱਲੋਂ ਇਹ ਗੱਲ ਕਹੀ ਗਈ ਹੈ ਕਿ ਕਿਲੋਮੀਟਰ ਸਕੀਮ ਦੇ ਨਾਲ ਸਰਕਾਰੀ ਖਜ਼ਾਨੇ ਨੂੰ ਕੋਈ ਵੀ ਨੁਕਸਾਨ ਜਿਹੜਾ ਨਹੀਂ ਹੋਣ ਵਾਲਾ, ਉਲਟਾ ਫਾਇਦਾ ਹੀ ਇਸ ਸਕੀਮ ਦੇ ਨਾਲ ਜਿਹੜਾ ਸਰਕਾਰ ਨੂੰ ਹੋਵੇਗਾ। ਤਾਂ ਪੀਆਰਟੀਸੀ ਮੁਲਾਜ਼ਮਾਂ ਨੂੰ ਸੀਐਮ ਮਾਨ ਨੇ ਸੱਦਾ ਵੀ ਦਿੱਤਾ ਹੈ। ਸੀਐਮ ਮਾਨ ਨੇ ਕਿਹਾ ਕਿ ਤੁਸੀਂ ਮੇਰੇ ਨਾਲ ਬੈਠ ਕੇ ਗੱਲ ਕਰੋ, ਗੱਲਬਾਤ ਕਰੋ, ਲੋਕਾਂ ਨੂੰ ਤੰਗ ਪਰੇਸ਼ਾਨ ਨਾ ਕਰੋ, ਕਿਉਂਕਿ ਤੁਹਾਡੀ ਇਸ ਹੜਤਾਲ ਦੇ ਨਾਲ ਲੋਕ ਤੰਗ ਪਰੇਸ਼ਾਨ ਹੋ ਰਹੇ ਨੇ। ਤਾਂ ਇਹ ਗੱਲ ਸੀਐਮ ਮਾਨ ਹੋਰਾਂ ਦੇ ਵੱਲੋਂ ਕਹੀ ਗਈ ਹੈ। ਤਾਂ ਕੀ ਕੁਝ ਕਹਿਣਾ ਹੈ ਸੀਐਮ ਮਾਨ ਦੇ ਵੱਲੋਂ ਜਿਹੜੇ ਕਾਮੇ ਹੜਤਾਲ ਤੇ ਬੈਠੇ ਹੋਏ ਨੇ ਉਹਨਾਂ ਦੇ ਲਈ, ਇੱਕ ਵਾਰ ਉਹ ਵੀ ਸੁਣ ਲਵੋ।
ਦੇਖੋ, ਪੁਰਾਣੀਆਂ ਸਰਕਾਰਾਂ ਨੇ ਜੋ ਕਿ ਕੀਤਾ ਹੋਇਆ ਉਹਦੇ ਹੁਣ ਨਤੀਜੇ ਆ ਰਹੇ ਨੇ। ਉਹਨਾਂ ਨੇ ਕੱਚੇ ਕਾਮੇ ਭਰਤੀ ਕਰ ਲਏ, ਨਾ ਉਹਨਾਂ ਬਾਰੇ ਕੋਈ ਨੋਟੀਫਿਕੇਸ਼ਨ ਇਸ ਤਰ੍ਹਾਂ ਜਾਰੀ ਹੋਇਆ ਵੀ ਇਹ ਕਦੋਂ ਤੱਕ ਰਹਿਣਗੇ, ਕਿੰਨੀ ਇਹਨਾਂ ਦੀ ਤਨਖਾਹ ਹੋਊਗੀ, ਕਿੰਨਾ ਇਹਨਾਂ ਦਾ ਡਿਊਟੀ ਪੀਰੀਅਡ ਹੋਊਗਾ। ਜੋ ਉਦੋਂ ਕੱਚ ਘਰੜ ਕਹਿਣਾ ਜਿਹਨੂੰ ਪੰਜਾਬੀ 'ਚ, ਕੱਚ ਘਰੜ 'ਚ ਕਰ ਗਏ ਵੀ ਕੋਈ ਗੱਲ ਨਹੀਂ, ਕੀ ਫਰਕ ਪੈਂਦਾ, ਆਪਾਂ ਕਿਹੜਾ ਦੁਬਾਰੇ ਆਉਣਾ, ਇੱਕ ਵਾਰੀ ਕਰ ਲਓ। ਮੈਂ ਨਹੀਂ ਚਾਹੁੰਦਾ ਕਿਸੇ ਦੇ ਇੱਕ ਚੁੱਲ੍ਹੇ ਦੀ ਅੱਗ ਬੁਝੇ। ਅਸੀਂ ਸਾਰੇ ਪੀਆਰਟੀਸੀ ਦੇ ਮੁਲਾਜ਼ਮਾਂ ਨਾਲ ਵੀ ਗੱਲਬਾਤ ਦੇ ਵਿੱਚ ਆ। ਕਿਸੇ ਦਾ ਕੋਰਟ 'ਚ ਕੇਸ ਚੱਲਦਾ, ਕਿਸੇ ਦੀ ਪੀਆਈਐਲ ਪਈ ਹੋਈ ਹੈ, ਕਿਸੇ ਦਾ ਕੋਈ ਟੈਕਨੀਕਲ ਇਸ਼ੂ ਹੈ। ਐਡਵੋਕੇਟ ਜਨਰਲ ਨਾਲ ਵੀ ਹਰ ਰੋਜ਼ ਮੀਟਿੰਗ ਹੁੰਦੀ ਹੈ ਤੇ ਅਸੀਂ ਉਹਨਾਂ ਸਾਰਿਆਂ ਦਾ ਮਸਲਾ ਜਿਹੜਾ ਉਹ ਹੱਲ ਕਰਾਂਗੇ, ਬਹਿ ਕੇ ਹੱਲ ਕਰਾਂਗੇ। ਮੈਂ ਉਹਨਾਂ ਨੂੰ ਬੇਨਤੀ ਕਰਦਾ ਕਿ ਲੋਕਾਂ ਨੂੰ ਪਰੇਸ਼ਾਨ ਕਰਨ ਵਾਲੇ ਤਰੀਕੇ ਜਿਹੜੇ ਨੇ ਉਹ ਚੰਗੇ ਨਹੀਂ ਹੈਗੇ ਤੇ ਉਹ ਉਹ ਵਧੀਆ ਤਰੀਕੇ ਨਾਲ ਗੱਲਬਾਤ ਕਰਨ ਟੇਬਲ ਤੇ ਬਹਿ ਕੇ, ਜ਼ਰੂਰ ਉਹਨਾਂ ਦਾ ਹੱਲ ਹੋਊਗਾ, ਕੋਈ ਐਸੀ ਗੱਲ ਨਹੀਂ। ਮੈਂ ਖੁਦ ਪਿੰਡਾਂ 'ਚੋਂ ਆਇਆ ਹੋਇਆ, ਮੈਨੂੰ ਪਤਾ ਹੈ ਨੌਕਰੀ ਇੱਕੋ ਵਾਰੀ ਮਿਲਦੀ ਹੈ, ਦੁਬਾਰਾ ਹੁਣ ਜੇ ਨਹੀਂ ਜੇ ਨਿਕਲ ਜਾਣਗੇ ਕਿੱਥੇ ਜਾਣਗੇ ਉਹ? ਉਮਰ ਹੀ ਇੰਨੀਆਂ ਹੋ ਗਈਆਂ, ਕਿਸੇ ਹੋਰ ਜੋਬ ਵਾਸਤੇ ਵੀ ਅਪਲਾਈ ਨਹੀਂ ਕਰ ਸਕਦੇ। ਸੋ ਮੈਂ ਉਹਨਾਂ ਦੀਆਂ ਜਿਹੜੀਆਂ ਸਮਾਜਿਕ, ਆਰਥਿਕ, ਘਰੇਲੂ ਸਮੱਸਿਆਵਾਂ ਨੂੰ ਸਮਝਦਾ। ਸੋ ਲੋਕਾਂ ਨੂੰ ਕੋਈ ਦਿੱਕਤ ਨਾ ਆਵੇ ਬਸ ਇਸ ਕਿਸਮ ਦਾ। ਬਾਕੀ ਡੈਮੋਕ੍ਰੈਟਿਕ ਰਾਈਟ ਹੈ ਹਰੇਕ ਦਾ ਕਿ ਉਹ ਆਪਣੇ ਹੱਕਾਂ ਵਾਸਤੇ, ਆਪਣੇ ਹੱਕਾਂ ਹੱਕੀ ਮੰਗਾਂ ਨੂੰ ਸਰਕਾਰਾਂ ਤੱਕ ਪਹੁੰਚਾਉਣ ਵਾਸਤੇ ਤਰੀਕਾ ਅਪਣਾ ਸਕਦਾ, ਪਰ ਲੋਕਾਂ ਨੂੰ ਤੰਗ ਕਰਨ ਵਾਲਾ ਤਰੀਕਾ ਨਾ ਅਪਣਾਵੇ। ਦੇਖੋ ਜੀ, ਜਿਹੜੇ ਕਾਨੂੰਨ ਨੇ ਟਰਾਂਸਪੋਰਟ ਡਿਪਾਰਟਮੈਂਟ ਦੇ, ਉਹਨਾਂ ਮੁਤਾਬਕ ਅਸੀਂ ਬਹੁਤ ਸਾਰੀਆਂ ਇਹਨਾਂ ਦੇ ਬੱਸਾਂ ਦੇ ਕੈਂਸਲ ਕੀਤੇ ਨੇ ਪਰਮਿਟ, ਜਿਹੜੇ ਤੀਹ ਤੀਹ ਕਿਲੋਮੀਟਰ ਬਾਅਦ ਇਹਨਾਂ ਨੇ ਵਧਾ ਰੱਖੇ ਸੀ, ਤੀਹ ਕਿਲੋਮੀਟਰ ਇੱਥੇ, ਫਿਰ ਅੱਗੇ, ਫਿਰ ਅੱਗੇ, ਫਿਰ ਅੱਗੇ। ਸਾਡੇ ਲਈ ਕੋਈ ਔਰਬਿਟ, ਕੋਈ ਨਿਊ ਦੀਪ, ਕੋਈ ਪ੍ਰਾਈਵੇਟ ਬੱਸ ਸਾਡਾ ਨਾ ਤਾਂ ਭਾਈ ਭਤੀਜਾਵਾਦ ਹੈ, ਨਾ ਅਸੀਂ ਆਪ ਪੈਸੇ ਲੈਂਦੇ ਹਾਂ। ਅਸੀਂ ਚਾਹੁੰਦੇ ਹਾਂ ਕਿ ਹੁਣ ਸਰਕਾਰ ਬੱਸਾਂ ਪਾਊਗੀ ਨਵੀਆਂ, ਨੌ ਸੌ ਦੇ ਕਰੀਬ ਬੱਸਾਂ Punjab Roadways ਦੀ ਫਲੀਟ 'ਚ ਸ਼ਾਮਲ ਹੋਣਗੀਆਂ। ਸ਼ਾਨਦਾਰ ਬੱਸਾਂ ਪਾਵਾਂਗੇ ਤਾਂ ਕਿ ਅਪਡੇਟ, ਕਿਉਂਕਿ ਜ਼ਮਾਨਾ ਬਦਲ ਰਿਹਾ, ਐਨਰਜੀ ਦਾ ਜ਼ਮਾਨਾ ਬਦਲ ਰਿਹਾ, ਉਹਦੇ ਮੁਤਾਬਕ ਹੀ ਅਪਡੇਟਡ ਬੱਸਾਂ ਹੋਣਗੀਆਂ ਤਾਂ ਕਿ ਅਗਲੇ ਵੀਹ ਪੱਚੀ ਸਾਲ ਲੋੜ ਨਾ ਪਵੇ। ਤਾਂ ਇਸ ਕਰਕੇ ਸਾਡੇ ਵੱਲੋਂ ਪੰਜਾਬ ਦੇ ਖਜ਼ਾਨੇ ਨੂੰ ਇੱਕ ਰੁਪਈਏ ਦੀ ਵੀ ਹਾਨੀ ਪਹੁੰਚਾਉਣ ਦੀ ਕੋਈ ਨਾ ਮਨਸ਼ਾ ਹੈ, ਨਾ ਇੱਛਾ ਹੈ ਤੇ ਨਾ ਹੀ ਅਸੀਂ ਕਰਾਂਗੇ। ਮੈਂ ਕੁਰਾਲੀ ਵਾਲੇ ਬੱਸ ਅੱਡੇ ਤੇ ਖੜਿਆ ਸੀ ਅੱਜ, ਸੱਚੀ ਮੁੱਚੀ ਅੱਧਾ ਪੌਣਾ ਘੰਟਾ ਬੱਸ ਨਹੀਂ ਆਈ। ਪਹਿਲਾਂ ਤਾਂ ਚਾਰ ਕੁ ਬੰਦੇ ਖੜੇ ਸੀ ਉੱਥੇ, ਬਾਅਦ ਚ ਥੋੜਾ ਜ਼ਿਆਦਾ ਹੋ ਗਏ ਤੇ ਜਦੋਂ ਬੱਸ ਆਈ ਤਾਂ ਉਹ ਜੋ ਬਹਿ ਗਏ। ਮੈਂ ਡੀਸੀ ਰੋਪੜ ਨੂੰ ਬੁਲਾ ਕੇ ਕਿਹਾ ਕਿ ਭਾਵੇਂ ਕੁਰਾਲੀ ਤੋਂ ਹੀ ਚਲਾਈਆਂ ਜਾਣ, ਭਾਵੇਂ ਲੋਕਲ ਜਿਹੜੇ, ਕਿਉਂਕਿ ਉਹਨਾਂ ਨੇ ਲੋਕਲ ਜਾਣਾ ਸੀਗਾ, ਕਿਸੇ ਨੇ ਭੱਠਾ ਸਾਹਿਬ ਜਾਣਾ ਸੀ ਮੱਥਾ ਟੇਕਣ, ਕਿਸੇ ਨੇ ਰੋਪੜ ਜਾਣਾ ਸੀ, ਕੋਈ ਦਰਬਾਰ ਸਾਹਿਬ ਵਾਲੇ ਵੀ ਸੀਗੇ, ਲੰਬੇ ਰੂਟ ਵਾਲੇ ਵੀ ਸੀਗੇ, ਤੇ ਕੋਈ ਦਿੱਕਤ ਨਾ ਆਵੇ। ਮੈਂ ਇਸੇ ਕਰਕੇ ਕਹਿਣਾ ਜਿਹੜੇ ਪੀਆਰਟੀਸੀ ਵਾਲੇ ਸਾਡੇ ਭਰਾ ਨੇ ਕਿ ਕਿਸੇ ਨੇ ਮੱਥਾ ਟੇਕਣ ਜਾਣਾ, ਕਿਸੇ ਦੀ ਸੁੱਖਣਾ ਪੂਰੀ ਹੋ ਗਈ, ਕਿਸੇ ਨੇ ਸੁੱਖਣਾ ਸੁੱਖਣ ਜਾਣਾ, ਤੇ ਉਹਦੇ ਵਿੱਚ ਹੀ ਤੁਹਾਡੀਆਂ ਦੁਆਵਾਂ ਜਿਹੜੀਆਂ ਨੇ ਉਹ ਛੁਪੀਆਂ ਹੋਈਆਂ ਨੇ। ਆਪਣੀ ਯੂਨੀਅਨ ਦੇ ਜਿਹੜੇ ਕਰਤਾ ਧਰਤਾ ਨੇ, ਪ੍ਰਬੰਧਕ ਨੇ, ਉਹਨਾਂ ਨੂੰ ਸਾਡੇ ਕੋਲੇ ਭੇਜੋ, ਗੱਲਬਾਤ ਹਾਜ਼ਰ ਹਰ ਵਕਤ ਹਾਜ਼ਰ, ਬਣਦਾ ਹੱਕ ਵੀ ਮਿਲੂਗਾ, ਪਰ ਕੋਈ ਲੋਕਾਂ ਨੂੰ ਤੰਗ ਪਰੇਸ਼ਾਨ ਕਰਨ ਵਾਲਾ ਕੋਈ ਇਸ ਤਰ੍ਹਾਂ ਦਾ ਕਦਮ ਨਾ ਉਠਾਵੇ।
ਹਾਲਾਂਕਿ ਦੂਜੇ ਪਾਸੇ ਪ੍ਰਦਰਸ਼ਨਕਾਰੀਆਂ ਵੱਲੋਂ ਇਹ ਗੱਲ ਕਹੀ ਗਈ ਹੈ ਕਿ ਸਰਕਾਰ ਉਹਨਾਂ ਦੇ ਹਿੱਤਾਂ ਨੂੰ ਨਜ਼ਰ ਅੰਦਾਜ਼ ਕਰ ਰਹੀ ਹੈ, ਸਰਕਾਰ ਵੱਲੋਂ ਉਹਨਾਂ ਦੀਆਂ ਮੰਗਾਂ ਨਹੀਂ ਮੰਨੀਆਂ ਜਾ ਰਹੀਆਂ। ਦੂਜੇ ਪਾਸੇ ਅੱਜ ਕੁਝ ਸਮੇਂ ਦੇ ਬਾਅਦ ਟਰਾਂਸਪੋਰਟ ਮੰਤਰੀ ਦੇ ਨਾਲ ਕੱਚੇ ਕਾਮਿਆਂ ਦੀ ਇੱਕ ਮੀਟਿੰਗ ਹੋਣ ਜਾ ਰਹੀ ਹੈ, ਤਾਂ ਮੀਟਿੰਗ ਤੋਂ ਬਾਅਦ ਕਈ ਹੱਲ ਜਿਹੜੇ ਨੇ ਕੱਚੇ ਕਾਮਿਆਂ ਦੇ ਨਿਕਲ ਸਕਦੇ ਨੇ। ਆਪਣੀਆਂ ਮੰਗਾਂ ਨੂੰ ਲੈ ਕੇ ਟਰਾਂਸਪੋਰਟ ਮੰਤਰੀ ਦੇ ਨਾਲ ਅੱਜ ਕੱਚੇ ਕਾਮਿਆਂ ਦੀ ਇੱਕ ਬੈਠਕ ਹੋਵੇਗੀ, ਜਿਸ ਵਿੱਚ ਕੱਚੇ ਕਾਮਿਆਂ ਦੇ ਵੱਲੋਂ, ਰੋਡਵੇਜ਼ ਦੇ ਕੱਚੇ ਕਾਮਿਆਂ ਦੇ ਵੱਲੋਂ ਆਪਣੀਆਂ ਮੰਗਾਂ ਸਰਕਾਰ ਦੇ ਸਾਹਮਣੇ ਰੱਖੀਆਂ ਜਾਣਗੀਆਂ। ਪਰ ਕਿਹਨਾਂ ਮੰਗਾਂ ਨੂੰ ਮੰਨਿਆ ਜਾਵੇਗਾ ਜਾਂ ਨਹੀਂ ਮੰਨਿਆ ਜਾਵੇਗਾ, ਇਹ ਜੋ ਵੀ ਕੁਝ ਹੈ ਇਹ ਸਰਕਾਰ ਦੇ ਹੱਥ ਵਿੱਚ ਹੈ। ਤਾਂ ਸਰਕਾਰ ਇਸ ਇਹਨਾਂ ਮੰਗਾਂ ਨੂੰ ਲੈ ਕੇ ਕੀ ਕੁਝ ਹੱਲ ਨਿਕਾਲਦੀ ਹੈ ਕੁਝ ਸਮੇਂ ਦੇ ਵਿੱਚ ਇਹ ਵੀ ਸਾਫ਼ ਹੋ ਜਾਵੇਗਾ। ਪਰ ਕੀ ਕੁਝ ਮੰਗਾਂ ਰੱਖੀਆਂ ਗਈਆਂ ਨੇ ਕੱਚੇ ਕਾਮਿਆਂ ਦੇ ਵੱਲੋਂ, ਇੱਕ ਵਾਰ ਤੁਸੀਂ ਉਹ ਵੀ ਸੁਣ ਲਵੋ।
ਤੇ ਇਹ ਜੋ ਮਹਿਕਮਾ ਹੈ ਆਪਣੇ ਪੰਜਾਬ ਸਰਕਾਰ ਵੱਲੋਂ ਪੀਆਰਟੀਸੀ ਵਿੱਚ ਕਿਲੋਮੀਟਰ ਸਕੀਮ ਬੱਸਾਂ ਪਾਉਣ ਦਾ ਜੋ ਟੈਂਡਰ ਲੈ ਕੇ ਆ ਰਹੀ ਹੈ, ਤੇ ਅਸੀਂ ਇਹਦਾ ਸਖਤ ਵਿਰੋਧ ਕਰਦੇ ਹਾਂ ਕਿਉਂਕਿ ਇਹ ਪ੍ਰਾਈਵੇਟ ਬੱਸਾਂ, ਨਿੱਜੀ ਘਰਾਣਿਆਂ ਦੀਆਂ ਬੱਸਾਂ ਤੇ ਪੀਆਰਟੀਸੀ Punjab Roadways ਤੇ ਖੋਰਾ ਲਾਉਣ ਵਾਲੀਆਂ ਗੱਲਾਂ, ਤੇ ਜਿਹਦਾ ਹੀ ਸਖਤ ਵਿਰੋਧ ਕਰਦੇ, ਇਸ ਕਰਕੇ ਅਸੀਂ ਗੇਟ ਬੰਦ ਕੀਤਾ ਸੀ ਤੇ ਅੱਜ ਧਰਨੇ ਤੇ ਬੈਠੇ ਹਾਂ। ਇਸ ਕਰਕੇ ਅਸੀਂ ਇਹ ਸਾਰਾ ਪ੍ਰਦਰਸ਼ਨ ਕੀਤਾ ਜਾ ਰਿਹਾ।
ਅ, ਪੁਲਿਸ ਨੇ ਸਖਤੀ ਦਿਖਾਈ ਹੈ?
ਪੁਲਿਸ ਨੇ ਸਖਤੀ ਦਿਖਾਈ ਹੈ ਸਾਨੂੰ। ਅਸੀਂ ਜੋ ਉੱਥੇ ਗੇਟ ਬੰਦ ਕਰਕੇ ਪ੍ਰਦਰਸ਼ਨ ਕਰ ਰਹੇ ਸੀ, ਸਾਨੂੰ ਚੱਕਣ ਦੀ ਕੋਸ਼ਿਸ਼ ਕੀਤੀ ਗਈ ਹੈ ਤੇ ਸਾਨੂੰ ਜ਼ਬਰਦਸਤੀ ਖਦੇੜਿਆ ਗਿਆ।
ਅੱਛਾ।
ਇਸ ਕਰਕੇ ਇਹ ਤੋਂ ਬਾਅਦ ਅਸੀਂ ਆਪਣਾ ਗੇਟ ਤੇ ਆ ਕੇ ਬੈਠੇ ਹਾਂ, ਆਪਣਾ ਵਿਰੋਧ ਪ੍ਰਦਰਸ਼ਨ ਕਰ ਰਹੇ ਹਾਂ।
ਅੱਛਾ, ਕਿੰਨੇ ਕੁ ਲੋਕ ਹਿਰਾਸਤ ਚ ਲਏ ਗਏ ਨੇ?
ਤੇ ਰਾਤ ਵਿੱਚ ਸਾਡੇ ਤੀਹ ਤੋਂ ਪੈਂਤੀ ਜਿਹੜੇ ਵੀ ਜੋ ਵੀ ਸੂਬਾ ਆਗੂ ਹਨ ਪੰਜਾਬ 'ਚ, ਜੋ ਵੀ ਸਤਾਈ ਡਿਪੂ ਜਿੰਨੇ ਵੀ ਪ੍ਰਧਾਨ ਹਨ, ਸਭ ਨੂੰ ਨਜ਼ਰਬੰਦ ਘਰਾਂ ਵਿੱਚ ਕੀਤਾ ਗਿਆ ਤੇ ਹਿਰਾਸਤ ਵਿੱਚ ਵੀ ਲਏ ਗਏ ਹਨ। ਸਭ ਦੇ ਘਰੇ ਕੱਲ੍ਹ ਰਾਤ ਤੋਂ ਹੀ ਪੁਲਿਸ ਆ ਕੇ ਬੈਠ ਗਈ, ਕਈਆਂ ਨੂੰ ਥਾਣੇ ਵਿੱਚ ਵੀ ਲੈ ਗਈ ਚੱਕ ਕੇ।
ਅ, ਸੰਘਰਸ਼ ਦੀ ਰਣਨੀਤੀ ਕੀ ਹੈ?
ਰਣਨੀਤੀ ਸੰਘਰਸ਼ ਦੀ ਵੀ ਜੋ ਵੀ ਸਾਡੀਆਂ ਭਰਾਤਰੀ ਜਥੇਬੰਦੀਆਂ ਨੇ, ਜੋ ਵੀ ਅੱਗੇ ਆਉਣ ਵਾਲਾ ਸਮਾਂ ਜਿਨ੍ਹਾਂ ਦੇ ਨਾਲ ਸਾਡੀਆਂ ਨਾਲ ਜਿਨ੍ਹਾਂ ਦੇ ਮੁੱਦੇ ਸਾਂਝੇ ਨੇ ਤੇ ਭਾਈਵਾਲਤਾ ਹੈ, ਉਹ ਸਾਡੇ ਨਾਲ ਖੜਨਗੀਆਂ ਆ ਕੇ, ਤੇ ਜੋ ਵੀ ਸੰਘਰਸ਼ ਹੋਊਗਾ ਅੱਗੇ ਤਿੱਖੇ ਤੋਂ ਤਿੱਖਾ ਸੰਘਰਸ਼ ਕਰਾਂਗੇ, ਚਾਹੇ ਉਹ ਰੋਡ ਬਲਾਕ ਹੋਣ ਜਾਂ ਕੋਈ ਵੀ ਸੰਘਰਸ਼ ਹੋਵੇ, ਇਹ ਤੋਂ ਬਾਅਦ ਵਧਵਾਂ ਐਕਸ਼ਨ ਹੋਊਗਾ ਜੀ।
ਹਾਲਾਂਕਿ ਇਸ ਸਭ ਵਿਚਾਲੇ ਕੱਚੇ ਕਰਮਚਾਰੀਆਂ ਦਾ ਕਹਿਣਾ ਹੈ ਕਿ ਸਰਕਾਰ ਬਹੁਤ ਮਹਿੰਗਾ ਟੈਂਡਰ ਜਾਰੀ ਕਰ ਰਹੀ ਹੈ। ਕਿਲੋਮੀਟਰ ਸਕੀਮ ਦੇ ਤਹਿਤ ਬੱਸ ਡਰਾਈਵਰ ਮਾਲਕ ਦੀ ਮਲਕੀਅਤ ਹੋਵੇਗਾ, ਜਿਸ ਨਾਲ ਹੌਲੀ-ਹੌਲੀ ਸਰਕਾਰੀ ਡਰਾਈਵਰ ਅਹੁਦੇ ਖਤਮ ਹੋ ਜਾਣਗੇ। ਤਾਂ ਇਸ ਟੈਂਡਰ ਦਾ ਵਿਰੋਧ ਕਿਉਂ ਕੀਤਾ ਜਾ ਰਿਹਾ ਹੈ, ਇਸ ਦੇ ਕਰਮਚਾਰੀਆਂ ਦੇ ਕੀ ਕੁਝ ਇਤਰਾਜ਼ ਨੇ, ਤੁਸੀਂ ਉਹ ਵੀ ਸੁਣ ਲਿਆ। ਤਾਂ ਕਈ ਹੈਰਾਨੀਜਨਕ ਤੱਥ ਜਿਹੜੇ ਨੇ ਸਾਹਮਣੇ ਆਏ ਨੇ, ਜਿਸ ਤਰੀਕੇ ਦੇ ਨਾਲ ਤੁਸੀਂ ਹੁਣੇ ਸੁਣਿਆ ਕਿ ਕੁਝ ਕਹਿਣਾ ਹੈ ਕੱਚੇ ਕਰਮਚਾਰੀ ਦਾ, ਜਿਸ ਵੱਲੋਂ ਮੰਗ ਕੀਤੀ ਜਾ ਰਹੀ ਹੈ ਕਿ ਆਖਿਰਕਾਰ ਇਹ ਕਿਲੋਮੀਟਰ ਸਕੀਮ ਕਿਉਂ ਜਿਹੜੀ ਹੈ ਲਾਗੂ ਨਹੀਂ ਹੋਣੀ ਚਾਹੀਦੀ। ਤਾਂ ਸਤਾਈ ਡਿਪੂਆਂ ਦੇ ਵਿੱਚ ਸਤਾਈ ਡਿਪੂਆਂ ਦੇ ਵਿੱਚ ਦਸ ਹਜ਼ਾਰ ਬੱਸ ਸੇਵਾ ਜਿਹੜੀਆਂ ਨੇ ਉਹ ਸੇਵਾ ਤੋਂ ਬਾਹਰ ਨੇ, ਦਸ ਹਜ਼ਾਰ ਬੱਸਾਂ ਸੇਵਾਵਾਂ ਤੋਂ ਬਾਹਰ ਕੀਤੀਆਂ ਹੋਈਆਂ ਨੇ, ਲਗਾਤਾਰ ਬੱਸਾਂ ਬੰਦ ਨੇ। ਤਾਂ ਕਿਤੇ ਨਾ